ਹਾਂਜੀ ਸਤਿ ਸ੍ਰੀ ਅਕਾਲ ਜੀ ਮੈਂ ਤੁਹਾਡਾ ਆਪਣਾ ਹਰਮਨ ਚੀਮਾ ਸੋ ਟੀਵੀ ਤੇ ਚੈਨਲ ਚੱਲਦਾ ਜੀ ਨਿਊ ਸਪੌਟ ਅੱਜ ਨਿਊ ਸਪੌਟ ਫਿਟਨੈਸ ਆ ਗਏ ਆਂ ਇਹ ਆਪਾਂ ਸੋ ਬਹੁਤ ਵਧੀਆ ਲੱਗਿਆ ਆ ਗਏ ਜੀ ਇਹਦੇ ਇਹ ਆਪਣੇ ਬਰਮਾ ਸਾਹਿਬ ਪ੍ਰਿੰਗ ਕਰਦੇ ਨੇ ਟ੍ਰੇਨਰ ਨੇ ਆਪਣੇ ਇਹ ਆਪਣੇ ਹੈਗੇ ਨੇ ਸੰਧੂ ਸਾਹਿਬ ਆਪਣੇ ਸ਼ਹਿਰ ਤੋਂ ਸ਼ਹਿਰ ਸਾ ਸਾ ਆਪਣੇ ਪਟਿਆਲੇ ਤੋਂ ਨੇ ਮਿੱਤਰੇ ਐਮਨੇ ਅਸੀਂ ਦੋਨੋਂ ਭਰਾ ਆਈਆਂ ਮੈਂ ਇੱਥੇ ਤੇ ਬਹੁਤ ਵਧੀਆ ਲੱਗਿਆ ਜੀ ਇਹ ਆ ਕੇ ਇਹ ਬਾਈ ਜੀ ਨੇ ਆਪਣੇ ਨਾਲ ਪ੍ਰੋਮਿਸ ਕੀਤਾ ਸੰਧੂ ਸਾਹਿਬ ਤੇ ਬਰਮਾ ਸਾਹਿਬ ਨੇ ਕੀ 3 ਮਹੀਨੇ ਦੇ ਵਿੱਚ ਵਿੱਚ ਮੇਰਾ ਐਨ ਸਿਕਸ ਪੈਕ ਬਣਾ ਦਾਨੀਂ ਵਧੀਆ ਬਾਡੀ ਬਿਲਡਰ ਬਣਾ ਦਾਨੀਂ ਕੋਣੀ ਬਣਾ ਦਾਨੀਂ ਮੇਰੀ ਸੋ ਥੈਂਕ ਯੂ ਸੋ ਮਚ ਮੈਂ ਕੋ ਮੁੰਡਾ ਕੌਣ ਆ ਯਾਰ ਉਹ ਰੰਦਾਵਾ ਜਾ ਤੇਰੇ ਰੰਦਾਵੇ ਵੀਰ ਨੂੰ ਹੈਗਾ ਯਾ ਕਿ ਆਪਣੀ ਜਿਹੜੀ ਗੋਰਡਰ ਤੇ ਘਾਟ ਮਾਰਨੇ ਦੀ ਮਾਰ ਲਾ ਭਰਾਵਾ ਆਪਾਂ ਇੱਥੇ ਆ ਗਏ ਨੀ ਸਪੋਰਟ ਫਿਟਨੈਸ ਕਲੱਬ ਦੇ ਵਿੱਚ ਹਾਂ ਦੇ ਰੋਜ਼ ਕੀ ਕਿੰਨੇ ਵਜੇ ਆਉਣਾ ਇੱਥੇ ਤੇ ਪਰ ਇਹ ਮੈਂ ਆਣਾ ਆ 1 ਵਜੇ 1 ਵਜੇ ਤੋਂ ਲੈ ਕੇ 3 ਵਜੇ ਤੱਕ ਹੀ ਹੁੰਨਾ ਆ ਸੋ ਜੇ ਮਿਲਣ ਦਾ ਚਾਹ ਇੰਨਾ ਹੀ ਹੈਗਾ ਤਾਂ ਜੀਰਕਪੁਰ ਆ ਜਾ ਨਿਊ ਫਿਟਨੈਸ ਕਲੱਬ ਦੇ ਵਿੱਚ ਸੋ ਦੇ ਦੇਖਦੇ ਆ ਕਿਹੜੇ ਸ਼ੇਰ ਦੇ ਵਿੱਚ ਕਿੰਨਾ ਲਾਉਂ ਆ ਆਏ ਹੋ ਜੀਗਾ ਜੋਰ ਮਾਰ ਕੇ ਸੋ ਥੈਂਕ ਯੂ ਸੋ ਮੱਚ ਜੀ ਬੇਰੋ ਪਿਆਰ ਤੇ ਆਪਣੇ ਸੰਧੂ ਸਾਹਿਬ ਭਾਜੀ ਆਪਣੇ ਟ੍ਰੇਨਰ ਸਪੈਸ਼ਲ ਤੇ ਵਰਮਾ ਸਾਹਿਬ ਤੇ ਆਪਣੇ ਬਹੁਤਿਆਂ ਟ੍ਰੇਨਰ ਸੋ ਚੀਜ਼ਾਂ ਨਾਲ ਮਿਹਨਤ ਕਰ ਰਹੇ ਨੇ ਮੇਰੇ ਦੇ ਬਹੁਤ